ਪੰਜਾਬ ਸਰਕਾਰ ਵੱਲੋਂ ਨਵਾਂ ਨਸ਼ਾ ਰੋਕੂ ਮੁਹਿੰਮ ਦਾ ਐਲਾਨ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਅੱਜ ਦੀ ਵੱਡੀ ਖਬਰ ਵਿੱਚ। ਪੰਜਾਬ ਵਿੱਚ ਨਸ਼ਿਆਂ ਦੀ ਸਮੱਸਿਆ ਸਾਲਾਂ ਤੋਂ ਗੰਭੀਰ ਇੱਕ ਮੁੱਦਾ ਬਣੀ ਰਹੀ ਹੈ, ਪਰ ਹੁਣ ਪੰਜਾਬ ਸਰਕਾਰ ਵੱਲੋਂ ਇਸ ਬੁਰਾਈ ਨੂੰ ਜੜ੍ਹ ਤੋਂ ਖਤਮ ਕਰਨ ਲਈ ਇੱਕ ਨਵੀਂ ਮੁਹਿੰਮ ਦੀ ਘੋਸ਼ਣਾ ਕੀਤੀ ਗਈ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਕਿ ਇਸ ਵਾਰ ਕਾਰਵਾਈ ਪਹਿਲਾਂ ਨਾਲੋਂ ਕਈ ਗੁਣਾ ਤੇਜ਼, ਸਖ਼ਤ ਅਤੇ ਪਾਰਦਰਸ਼ੀ ਹੋਵੇਗੀ। ਪਿਛੋਕੜ। ਪਿਛਲੇ ਕੁਝ ਸਾਲਾਂ ਵਿੱਚ ਪੰਜਾਬ 'ਚ ਨਸ਼ਿਆਂ ਦਾ ਜਾਲ ਪਿੰਡ ਤੋਂ ਲੈ ਕੇ ਸ਼ਹਿਰ ਤੱਕ ਫੈਲ ਚੁੱਕਾ ਸੀ। ਸਰਕਾਰੀ ਅੰਕੜਿਆਂ ਅਨੁਸਾਰ 2024 ਵਿੱਚ ਲਗਭਗ 1.5 ਲੱਖ ਲੋਕ ਨਸ਼ਾ ਮੁਕਤੀ ਕੇਂਦਰ ਵਿੱਚ ਰਜਿਸਟਰ ਹੋਏ, ਪਰ ਲੋਕਾਂ ਦਾ ਕਹਿਣਾ ਹੈ ਕਿ ਹਕੀਕਤ ਵਿੱਚ ਇਹ ਗਿਣਤੀ ਇਸ ਤੋਂ ਕਾਫ਼ੀ ਵੱਧ ਸੀ। ਪਿਛਲੀਆਂ ਸਰਕਾਰਾਂ 'ਤੇ ਦੋਸ਼ ਲੱਗਦਾ ਰਿਹਾ ਹੈ ਕਿ ਨਸ਼ਾ ਮਾਫੀਆ ਨਾਲ ਮਿਲੀ ਹੋਈਆਂ ਨੇ, ਪਰ ਭਗਵੰਤ ਮਾਨ ਦਾ ਕਹਿਣਾ ਹੈ ਕਿ ਇਸ ਵਾਰ ਕੋਈ ਰਿਆਇਤ ਨਹੀਂ ਹੋਵੇਗੀ। ਨਵੀਂ ਮੁਹਿੰਮ ਦੇ ਮੁੱਖ ਬਿੰਦੂ। ਨਸ਼ਾ ਸਪਲਾਈ ਕਰਨ ਚੇਨ ਨੂੰ ਤੋੜਨਾ। ਸਰਕਾਰ ਵੱਡੇ ਪੱਧਰ 'ਤੇ ਪਿੰਡ-ਪਿੰਡ ਰੇਡ ਕਰੇਗੀ। ਨਸ਼ਾ ਮੁਕਤੀ ਕੇਂਦਰਾਂ ਦੀ ਗਿਣਤੀ ਦੁੱਗਣੀ, ਹਰ ਜ਼ਿਲ੍ਹੇ ਵਿੱਚ ਘੱਟੋ-ਘੱਟ ਦੋ ਨਵੇਂ ਕੇਂਦਰ। ਸਕੂਲਾਂ ਅਤੇ ਕਾਲਜਾਂ ਵਿੱਚ ਜਾਗਰੂਕਤਾ ਮੁਹਿੰਮ, ਬੱਚਿਆਂ ਨੂੰ ਛੋਟੀ ਉਮਰ ਤੋਂ ਸਿਖਲਾਈ। ਪੁਲਿਸ ਵਿਭਾਗ ਲਈ ਖਾਸ ਟਾਸਕ ਫੋਰਸ, ਨਵੀਂ ਟੈਕਨੋਲੋਜੀ ਨਾਲ ਲੈਸ। ਨਸ਼ਾ ਵੇਚਣ ਵਾਲਿਆਂ ਲਈ ਸਖ਼ਤ ਸਜ਼ਾਵਾਂ, ਉਮਰ ਕੈਦ ਤੱਕ ਦੀ ਸਜ਼ਾ। ਭਗਵੰਤ ਮਾਨ ਦਾ ਬਿਆਨ। ਸੀਐਮ ਮਾਨ ਨੇ ਕਿਹਾ, "ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰਨਾ ਮੇਰੀ ਪਹਿਲੀ ਪ੍ਰਾਇਓਰਟੀ ਹੈ। ਇਹ ਸਿਰਫ਼ ਕਾਨੂੰਨੀ ਲੜਾਈ ਨਹੀਂ, ਸਮਾਜਿਕ ਜੰਗ ਹੈ। ਅਸੀਂ ਹਰ ਉਸ ਅਫ਼ਸਰ ਨੂੰ ਸਨਮਾਨਿਤ ਕਰਾਂਗੇ ਜੋ ਨਸ਼ਾ ਮਾਫੀਆ ਦੇ ਖ਼ਿਲਾਫ਼ ਸਖ਼ਤ ਕਾਰਵਾਈ ਕਰੇਗਾ ਅਤੇ ਹਰ ਉਸ ਵਿਅਕਤੀ ਨੂੰ ਸਜ਼ਾ ਮਿਲੇਗੀ ਜੋ ਸਾਡੇ ਭਵਿੱਖ ਨਾਲ ਖੇਡੇਗਾ।" ਲੋਕਾਂ ਦੀ ਪ੍ਰਤੀਕਿਰਿਆ। ਪਿੰਡਾਂ ਵਿੱਚ ਲੋਕਾਂ ਨੇ ਸਰਕਾਰ ਦੇ ਫੈਸਲੇ ਦਾ ਸਵਾਗਤ ਕੀਤਾ ਹੈ, ਪਰ ਕੁਝ ਲੋਕਾਂ ਨੇ ਕਿਹਾ ਕਿ ਅਸਲ ਇਮਤਿਹਾਨ ਹੁਣ ਲਾਗੂ ਕਰਨ ਵੇਲੇ ਆਏਗਾ। ਲੁਧਿਆਣਾ ਦੇ ਇੱਕ ਨਸ਼ਾ ਮੁਕਤੀ ਕੇਂਦਰ ਦੇ ਡਾਕਟਰ ਨੇ ਕਿਹਾ, "ਸਿਰਫ਼ ਪੁਲਿਸ ਕਾਰਵਾਈ ਨਾਲ ਸਮੱਸਿਆ ਹੱਲ ਨਹੀਂ ਹੋਵੇਗੀ। ਸਾਨੂੰ ਇਲਾਜ, ਰੁਜ਼ਗਾਰ ਅਤੇ ਸਹੀ ਸਿੱਖਿਆ ਵੀ ਦੇਣੀ ਪਵੇਗੀ।" ਪਿਛਲੀ ਮੁਹਿੰਮ ਨਾਲ ਤੁਲਨਾ। ਪਿਛਲੇ ਦੌਰਾਂ ਵਿੱਚ ਮੁਹਿੰਮ ਸ਼ੁਰੂ ਹੋਣ ਤਾਂ ਹੋਇਆ, ਪਰ ਚੰਦ ਮਹੀਨਿਆਂ ਵਿੱਚ ਠੰਢੀ ਪੈ ਜਾਂਦੀਆਂ। ਇਸ ਵਾਰ ਸਰਕਾਰ ਨੇ 2 ਸਾਲਾਂ ਦਾ ਪੂਰਾ ਰੋਡ ਮੈਪ ਤਿਆਰ ਕੀਤਾ ਹੈ, ਜਿਸ ਵਿੱਚ ਹਰ 3 ਮਹੀਨੇ ਬਾਅਦ ਰਿਪੋਰਟ ਪੇਸ਼ ਕੀਤੀ ਹੋਵੇਗੀ। ਵਿਰੋਧੀ ਪੱਖ ਦੀ ਟਿੱਪਣੀ। ਵਿਰੋਧੀ ਪਾਰਟੀਆਂ ਦਾ ਕਹਿਣਾ ਹੈ ਕਿ ਇਹ ਸਿਰਫ਼ ਚੋਣਾਂ ਤੋਂ ਪਹਿਲਾਂ ਦਾ ਸਟੰਟ ਹੈ, ਪਰ ਉਹ ਵੀ ਸਹਿਮਤ ਹਨ ਕਿ ਜੇ ਇਹ ਲਾਗੂ ਹੋ ਗਿਆ ਤਾਂ ਇਹ ਇਤਿਹਾਸਕ ਕਦਮ ਹੋਵੇਗਾ। ਦੋਸਤੋ, ਹੁਣ ਵੇਖਣਾ ਇਹ ਹੈ ਕਿ ਇਹ ਨਵੀਂ ਮੁਹਿੰਮ ਸੱਚਮੁੱਚ ਪੰਜਾਬ ਨੂੰ ਨਸ਼ਿਆਂ ਤੋਂ ਆਜ਼ਾਦ ਕਰ ਸਕਦੀ ਹੈ ਜਾਂ ਇਹ ਵੀ ਪਿਛਲੀਆਂ ਕੋਸ਼ਿਸ਼ਾਂ ਵਾਂਗ ਅਧੂਰੀ ਰਹਿ ਜਾਵੇਗੀ। 'ਚ ਕਿਸਾਨਾਂ ਵੱਲੋਂ ਧਰਨਾ, ਐਮਐਸਪੀ ਤੇ ਕਰਜ਼ਾ ਮੁਆਫ਼ੀਆਂ ਲਈ ਵੱਡੀ ਘੋਸ਼ਣਾ।
ਅੱਜ ਦੀ ਦੂਜੀ ਵੱਡੀ ਖਬਰ ਵਿੱਚ ਪੰਜਾਬ ਦੇ ਕਿਸਾਨ ਇੱਕ ਵਾਰ ਫਿਰ ਸੜਕਾਂ ਤੇ ਹਨ। MSP ਦੀ ਗਰੰਟੀ ਤੇ ਕਰਜ਼ਾ ਮੁਆਫ਼ੀ ਲਈ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਵੱਡੇ ਪੱਧਰ ਤੇ ਧਰਨੇ ਤੇ ਰੈਲੀਆਂ ਹੋ ਰਹੀਆਂ ਹਨ। ਕਿਸਾਨ ਯੂਨੀਅਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਸਰਕਾਰ ਨੇ ਤੁਰੰਤ ਹੱਲ ਨਾ ਕੀਤਾ ਤਾਂ ਇਹ ਅੰਦੋਲਨ ਹੋਰ ਵੱਡੇ ਪੱਧਰ ਤੇ ਜਾਵੇਗਾ। ਪੰਜਾਬ ਵਿੱਚ ਕਿਸਾਨਾਂ ਦੀ MSP, minimum support price ਦੀ ਮੰਗ ਕੋਈ ਨਵੀਂ ਨਹੀਂ ਹੈ। ਕਈ ਸਾਲਾਂ ਤੋਂ ਕਿਸਾਨ ਚਾਹੁੰਦੇ ਹਨ ਕਿ ਸਰਕਾਰ MSP ਨੂੰ ਕਾਨੂੰਨੀ ਗਰੰਟੀ ਦੇਵੇ, ਤਾਂ ਕਿ ਉਹਨਾਂ ਦੀ ਫਸਲ ਹਮੇਸ਼ਾ ਘੱਟੋ-ਘੱਟ ਨਿਰਧਾਰਿਤ ਕੀਮਤ ਤੇ ਹੀ ਵਿਕੇ। ਇਸ ਦੇ ਨਾਲ ਕਰਜ਼ੇ ਦੀ ਸਮੱਸਿਆ ਪੰਜਾਬ ਦੇ ਕਿਸਾਨਾਂ ਲਈ ਬਹੁਤ ਵੱਡਾ ਬੋਝ ਹੈ। ਕਈ ਘਰਾਂ ਵਿੱਚ ਕਰਜ਼ੇ ਕਾਰਨ ਖੁਦਕੁਸ਼ੀਆਂ ਦੇ ਮਾਮਲੇ ਆਉਂਦੇ ਰਹੇ ਹਨ। ਅੱਜ ਸਵੇਰ ਤੋਂ ਹੀ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਕਿਸਾਨਾਂ ਨੇ ਸੜਕਾਂ ਤੇ ਰੇਲ ਪਟੜੀਆਂ ਤੇ ਧਰਨੇ ਲਗਾਇਆ। ਮੁੱਖ ਸਥਾਨਾਂ ਵਿੱਚ ਲੁਧਿਆਣਾ, ਬਠਿੰਡਾ, ਜਲੰਧਰ ਤੇ ਮੋਗਾ ਸ਼ਾਮਿਲ ਹਨ। ਹੱਥਾਂ ਵਿੱਚ ਝੰਡੇ, MSP ਤੇ ਕਰਜ਼ਾ ਮੁਆਫ਼ੀਆਂ ਦੇ ਨਾਅਰੇ ਤੇ ਵੱਡਾ ਟਰੈਕਟਰ ਟਰਾਲੀਆਂ ਦਾ ਕਾਫ਼ਲਾ। ਮੰਜ਼ਰ ਬਿਲਕੁਲ ਕਿਸਾਨ ਅੰਦੋਲਨ ਦੇ ਦਿਨਾਂ ਵਾਂਗ। MSP ਨੂੰ ਕਾਨੂੰਨੀ ਦਰਜਾ ਮਿਲੇ, ਸਾਰੇ ਕਿਸਾਨਾਂ ਦਾ ਖੇਤੀਬਾੜੀ ਕਰਜ਼ਾ ਮੁਆਫ਼ ਕੀਤਾ ਜਾਵੇ, ਖਾਦਾਂ ਤੇ ਡੀਜ਼ਲ ਤੇ ਸਬਸਿਡੀ ਵਧਾਈ ਜਾਵੇ, ਨਵੀਂ ਫਸਲਾਂ ਦੀ ਖਰੀਦ ਵਿੱਚ ਸਰਕਾਰ ਪੂਰਾ ਹਿੱਸਾ ਲਵੇ, ਪਾਣੀ ਦੇ ਰੇਟ ਤੇ ਬਿਜਲੀ ਬਿੱਲਾਂ 'ਚ ਛੋਟ। ਕਿਸਾਨ ਯੂਨੀਅਨਾਂ ਦੇ ਬਿਆਨ। ਭਾਰਤੀ ਕਿਸਾਨ ਯੂਨੀਅਨ ਦੇ ਆਗੂ ਨੇ ਕਿਹਾ, ਅਸੀਂ ਸ਼ਾਂਤੀਪੂਰਨ ਧਰਨਾ ਕਰ ਰਹੇ ਹਾਂ, ਪਰ ਜੇ ਸਰਕਾਰ ਨੇ ਅੱਖਾਂ ਤੇ ਪੱਟੀ ਬੰਨ੍ਹ ਕੇ ਬੈਠੇ ਰਹਿਣਾ ਹੈ ਤਾਂ ਅਸੀਂ ਚੁੱਪ ਨਹੀਂ ਬੈਠਾਂਗੇ। ਦੂਜੇ ਪਾਸੇ ਕਿਸਾਨ ਮੋਰਚਾ ਨੇ ਸਾਫ਼ ਕੀਤਾ ਕਿ ਉਹਨਾਂ ਦਾ ਮਕਸਦ ਕੇਵਲ ਆਪਣੀਆਂ ਜਾਇਜ਼ ਮੰਗਾਂ ਨੂੰ ਮਨਵਾਉਣਾ ਹੈ। ਸਰਕਾਰ ਦੀ ਪ੍ਰਤੀਕਿਰਿਆ। ਪੰਜਾਬ ਦੇ ਖੇਤੀਬਾੜੀ ਮੰਤਰੀ ਨੇ ਕਿਹਾ ਕਿ ਉਹ ਕਿਸਾਨਾਂ ਦੀਆਂ ਮੰਗਾਂ ਤੇ ਵਿਚਾਰ ਕਰਨ ਲਈ ਤਿਆਰ ਹਨ, ਪਰ MSP ਦੇ ਕਾਨੂੰਨੀ ਦਰਜੇ ਲਈ ਕੇਂਦਰ ਸਰਕਾਰ ਦੀ ਭੂਮਿਕਾ ਜ਼ਰੂਰੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਕਰਜ਼ਾ ਮੁਆਫ਼ੀ ਲਈ ਇੱਕ ਨਵੀਂ ਯੋਜਨਾ ਤੇ ਕੰਮ ਚੱਲ ਰਿਹਾ ਹੈ। ਲੋਕਾਂ ਦੀ ਪ੍ਰਤੀਕਿਰਿਆ। ਬਾਜ਼ਾਰਾਂ ਵਿੱਚ ਲੋਕ ਕਹਿੰਦੇ ਹਨ ਕਿ ਜੇ ਕਿਸਾਨ ਖੁਸ਼ ਨਹੀਂ ਤਾਂ ਪੂਰੀ ਅਰਥ ਵਿਵਸਥਾ ਪ੍ਰਭਾਵਿਤ ਹੁੰਦੀ ਹੈ। ਲੁਧਿਆਣੇ ਦੇ ਇੱਕ ਦੁਕਾਨਦਾਰ ਨੇ ਕਿਹਾ, ਜੇ MSP ਦੀ ਗਰੰਟੀ ਮਿਲ ਜਾਵੇ ਤਾਂ ਕਿਸਾਨ ਵੀ ਸੁਖੀ ਹੋਣਗੇ ਤੇ ਖਪਤਕਾਰ ਨੂੰ ਵੀ ਚੰਗਾ ਅਸਰ ਪਵੇਗਾ। ਪਿਛਲੇ ਅੰਦੋਲਨਾਂ ਦੀ ਯਾਦ। ਇਹ ਧਰਨੇ ਲੋਕਾਂ ਨੂੰ 2020 ਤੋਂ 2021 ਦੇ ਕਿਸਾਨ ਅੰਦੋਲਨ ਦੀ ਯਾਦ ਦਿਲਾ ਰਹੇ ਹਨ, ਜਿੱਥੇ ਤਿੰਨ ਕਾਨੂੰਨ ਰੱਦ ਕਰਵਾਉਣ ਲਈ ਮਹੀਨਿਆਂ ਤੱਕ ਸੰਘਰਸ਼ ਕੀਤਾ ਗਿਆ। ਉਸ ਵੇਲੇ ਵੀ ਪੰਜਾਬ ਦੇ ਕਿਸਾਨ ਅਗਵਾਈ ਵਿੱਚ ਸਨ ਤੇ ਅੱਜ ਵੀ MSP ਮੁੱਦੇ ਤੇ ਸਭ ਤੋਂ ਅੱਗੇ ਹਨ। ਅਗਲੇ ਕਦਮ। ਕਿਸਾਨ ਯੂਨੀਅਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਸਰਕਾਰ ਨੇ 7 ਦਿਨਾਂ ਵਿੱਚ ਕੋਈ ਹੱਲ ਨਾ ਦਿੱਤਾ ਤਾਂ ਉਹ ਚੰਡੀਗੜ੍ਹ ਘਿਰਾਓ ਕਰਨਗੇ। ਅੰਤਿਮ ਲਾਈਨ।
ਹੁਣ ਸਾਰਿਆਂ ਦੀ ਨਿਗਾਹ ਸਰਕਾਰ ਦੇ ਫੈਸਲੇ ਤੇ ਹੈ ਕਿ ਕਿਸਾਨਾਂ ਦੀਆਂ ਮੰਗਾਂ ਮੰਨ ਲਈਆਂ ਜਾਣਗੀਆਂ ਜਾਂ ਇਹ ਧਰਨਾ ਹੋਰ ਵੱਡਾ ਰੂਪ ਲਏਗਾ। ਕੈਨੇਡਾ ਵੱਲੋਂ ਪੰਜਾਬੀ ਸਟੂਡੈਂਟਾਂ ਲਈ ਵੀਜ਼ਾ ਨਿਯਮਾਂ ਵਿੱਚ ਤਬਦੀਲੀ। ਅੱਜ ਦੀ ਤੀਜੀ ਵੱਡੀ ਖਬਰ ਉਹਨਾਂ ਘਰਾਂ ਲਈ ਹੈ ਜਿੱਥੇ ਬੱਚੇ ਕੈਨੇਡਾ ਪੜ੍ਹਾਈ ਲਈ ਜਾਣ ਦਾ ਸੁਪਨਾ ਦੇਖ ਰਹੇ ਹਨ। ਕੈਨੇਡਾ ਸਰਕਾਰ ਨੇ ਸਟੂਡੈਂਟ ਵੀਜ਼ਾ ਨੀਤੀ ਵਿੱਚ ਬਦਲਾਅ ਕਰਨ ਦਾ ਐਲਾਨ ਕੀਤਾ ਹੈ, ਜੋ ਸਿੱਧਾ ਪੰਜਾਬ ਦੇ ਹਜ਼ਾਰਾਂ ਵਿਦਿਆਰਥੀਆਂ ਤੇ ਅਸਰ ਪਾਵੇਗਾ। ਇਹ ਨਵੇਂ ਨਿਯਮ 1 ਸਤੰਬਰ ਤੋਂ ਲਾਗੂ ਹੋਣਗੇ ਅਤੇ ਪੁਰਾਣੇ ਨਿਯਮਾਂ ਨਾਲੋਂ ਕਾਫ਼ੀ ਸਖ਼ਤ ਮੰਨੇ ਜਾ ਰਹੇ ਹਨ। ਪਿਛਲੇ ਕੁਝ ਸਾਲਾਂ ਵਿੱਚ ਪੰਜਾਬ ਤੋਂ ਕੈਨੇਡਾ ਜਾਣ ਵਾਲੇ ਵਿਦਿਆਰਥੀਆਂ ਦੀ ਗਿਣਤੀ ਰਿਕਾਰਡ ਤੌਰ 'ਤੇ ਵਧੀ ਹੈ। IRCCC, Immigration, Refugees and Citizenship Canada ਦੇ ਅੰਕੜਿਆਂ ਅਨੁਸਾਰ 2023 ਵਿੱਚ ਲਗਭਗ 2.5 ਲੱਖ ਭਾਰਤੀ ਵਿਦਿਆਰਥੀ ਕੈਨੇਡਾ ਗਏ, ਜਿਨ੍ਹਾਂ ਵਿੱਚੋਂ ਵੱਡਾ ਹਿੱਸਾ ਪੰਜਾਬ ਤੋਂ ਸੀ। ਪਰ ਇਮੀਗ੍ਰੇਸ਼ਨ ਵਿੱਚ ਆ ਰਹੀਆਂ ਧੋਖੇਧੜੀਆਂ, ਨਕਲੀ ਆਫਰ ਲੈਟਰ ਅਤੇ ਪੜ੍ਹਾਈ ਦੇ ਨਾਮ 'ਤੇ ਲੋਕਾਂ ਦਾ ਸਥਾਈ ਰਿਹਾਇਸ਼ ਦੀ ਕੋਸ਼ਿਸ਼ ਕਰਨਾ, ਇਹ ਸਭ ਕੈਨੇਡਾ ਲਈ ਚਿੰਤਾ ਦਾ ਕਾਰਨ ਬਣਿਆ। ਨਵੇਂ ਨਿਯਮਾਂ ਦੇ ਮੁੱਖ ਬਿੰਦੂ। GIC ਰਕਮ ਵਿੱਚ ਵਾਧਾ। ਪਿਛਲੇ ਜਿੱਥੇ GIC, granted investment certificate, 10 lakh CAD ਸੀ, ਹੁਣ ਇਸ ਨੂੰ ਵਧਾ ਕੇ ਹਜ਼ਾਰ CAD ਸੀ, ਹੁਣ ਇਸ ਨੂੰ ਵਧਾ ਕੇ 20,635 CAD ਕਰ ਦਿੱਤੀ ਗਈ ਹੈ। ਪੜ੍ਹਾਈ ਦਾ ਸਬੂਤ ਸਖ਼ਤ। ਹੁਣ ਵਿਦਿਆਰਥੀਆਂ ਨੂੰ ਐਡਮਿਸ਼ਨ ਆਫਰ ਲੈਟਰ ਦੇ ਨਾਲ ਪਹਿਲੇ ਸਾਲ ਦੀ ਫੀਸ ਦੀ ਪੂਰੀ ਭੁਗਤਾਨੀ ਦਾ ਸਬੂਤ ਦੇਣਾ ਪਵੇਗਾ। ਕਾਲਜਾਂ ਦੀ ਸੂਚੀ ਘਟਾਈ। ਕੁਝ ਪ੍ਰਾਈਵੇਟ ਕਾਲਜ ਜੋ ਪਿਛਲੇ ਸਮੇਂ ਵਿੱਚ ਧੋਖੇਬਾਜ਼ੀ ਦੇ ਵਿੱਚ ਫਸੇ, ਉਹਨਾਂ ਨੂੰ DLI, designated learning institute list ਤੋਂ ਹਟਾ ਦਿੱਤਾ ਗਿਆ ਹੈ। ਵਰਕ ਆਵਰਜ਼ 'ਤੇ ਸੀਮਾ। ਪੜ੍ਹਾਈ ਦੌਰਾਨ ਕੰਮ ਕਰਨ ਦੇ ਘੰਟੇ 40 ਤੋਂ ਘਟਾ ਕੇ 20 ਘੰਟੇ ਪ੍ਰਤੀ ਹਫ਼ਤਾ ਕਰ ਦਿੱਤੇ ਗਏ ਹਨ। ਵੀਜ਼ਾ ਇੰਟਰਵਿਊ ਲਾਜ਼ਮੀ। ਹੁਣ ਹਰ ਸਟੂਡੈਂਟ ਲਈ ਵੀਜ਼ਾ ਇੰਟਰਵਿਊ ਦੇਣਾ ਲਾਜ਼ਮੀ ਹੋਵੇਗਾ। ਵਿਦਿਆਰਥੀਆਂ ਦੀ ਪ੍ਰਤੀਕਿਰਿਆ। ਲੁਧਿਆਣੇ ਦੇ ਇੱਕ ਆਈਲੈਟਸ ਸੈਂਟਰ ਦੇ ਸਟੂਡੈਂਟ ਨੇ ਕਿਹਾ, "ਇਹ ਨਿਯਮ ਸਾਨੂੰ ਵਿੱਤੀ ਤੌਰ 'ਤੇ ਹੋਰ ਮੁਸ਼ਕਲ ਵਿੱਚ ਪਾ ਦੇਣਗੇ। ਪਹਿਲਾਂ ਹੀ ਫੀਸ ਤੇ ਖਰਚ ਵੱਧ ਹਨ, ਹੁਣ GIC ਹੀ ਦੁੱਗਣਾ ਹੋ ਗਿਆ ਹੈ।" ਜਲੰਧਰ ਦੇ ਇੱਕ ਵਿਦਿਆਰਥੀ ਨੇ ਕਿਹਾ, "ਕਾਲਜਾਂ ਦੀ ਸੂਚੀ ਘਟ ਜਾਣ ਨਾਲ ਚੋਣਾਂ ਘੱਟ ਹੋ ਗਈਆਂ ਹਨ, ਪਰ ਸ਼ਾਇਦ ਇਸ ਨਾਲ ਧੋਖਾਧੜੀ ਰੁਕੇਗੀ।" ਏਜੰਟਾਂ 'ਤੇ ਕਾਰਵਾਈ। ਪਿਛਲੇ ਸਾਲ ਫੇਕ ਆਫਰ ਲੈਟਰ ਸਕੈਂਡਲ ਤੋਂ ਬਾਅਦ ਕੈਨੇਡਾ ਸਰਕਾਰ ਨੇ ਸਾਫ਼ ਕੀਤਾ ਹੈ ਕਿ ਹੁਣ ਸਿਰਫ਼ ਰਜਿਸਟਰਡ ਇਮੀਗ੍ਰੇਸ਼ਨ ਕੰਸਲਟੈਂਟ ਹੀ ਸਟੂਡੈਂਟ ਫਾਈਲਾਂ ਲਾ ਸਕਣਗੇ। ਪੰਜਾਬ ਵਿੱਚ ਕਈ ਏਜੰਟਾਂ 'ਤੇ ਕਾਰਵਾਈ ਹੋਈ ਹੈ ਅਤੇ ਸਰਕਾਰ ਨੇ ਚੇਤਾਵਨੀ ਦਿੱਤੀ ਹੈ ਕਿ ਬਿਨਾਂ ਲਾਇਸੈਂਸ ਦੇ ਕੰਮ ਕਰਨ ਵਾਲਿਆਂ ਨੂੰ ਜੇਲ੍ਹ ਵੀ ਹੋ ਸਕਦੀ ਹੈ।
ਪੰਜਾਬ ਸਰਕਾਰ ਦੀ ਭੂਮਿਕਾ। ਪੰਜਾਬ ਦੇ NRI ਮਾਮਲੇ ਮੰਤਰੀ ਨੇ ਕਿਹਾ ਕਿ ਉਹ ਕੈਨੇਡਾ ਸਰਕਾਰ ਨਾਲ ਸੰਪਰਕ ਵਿੱਚ ਹਨ ਤਾਂ ਕਿ ਜੈਨੂਅਨ ਵਿਦਿਆਰਥੀਆਂ ਨੂੰ ਕੋਈ ਮੁਸ਼ਕਿਲ ਨਾ ਆਵੇ। ਉਹਨਾਂ ਨੇ ਮਾਪਿਆਂ ਨੂੰ ਵੀ ਚੇਤਾਇਆ ਕਿ ਕਿਸੇ ਵੀ ਏਜੰਟ ਦੀ ਗੱਲ ਤੇ ਬਿਨਾਂ ਚੈੱਕ ਕੀਤੇ ਭਰੋਸਾ ਨਾ ਕਰਨਾ। ਇਮੀਗ੍ਰੇਸ਼ਨ ਅਤੇ ਐਕਸਪਰਟਸ ਦੀ ਰਾਏ। ਇਮੀਗ੍ਰੇਸ਼ਨ ਲਾਇਰ ਨੇ ਕਿਹਾ, ਇਹ ਨਿਯਮ ਸਖ਼ਤ ਤਾਂ ਹਨ, ਪਰ ਲੰਬੇ ਸਮੇਂ ਵਿੱਚ ਇਹਨਾਂ ਨਾਲ ਸਿਰਫ਼ ਜੈਨੂਅਨ ਤੇ ਸੀਰੀਅਸ ਸਟੂਡੈਂਟ ਹੀ ਕੈਨੇਡਾ ਜਾਣਗੇ, ਜੋ ਪੜ੍ਹਾਈ ਪੂਰੀ ਕਰਕੇ ਵਾਪਸ ਵੀ ਆ ਸਕਣ। ਸੰਭਾਵੀ ਅਸਰ। ਛੋਟੇ ਸ਼ਹਿਰਾਂ ਦੇ ਮੱਧ ਵਰਗ ਪਰਿਵਾਰਾਂ ਲਈ ਕੈਨੇਡਾ ਜਾਣ ਦਾ ਸੁਪਨਾ ਹੋਰ ਮਹਿੰਗਾ ਹੋਵੇਗਾ। ਆਈਲੈਟਸ ਅਤੇ PTE ਦੇ ਇੰਸਟੀਚਿਊਟਾਂ ਤੇ ਵਿਦਿਆਰਥੀਆਂ ਦੀ ਗਿਣਤੀ ਘਟ ਸਕਦੀ ਹੈ। ਕੈਨੇਡਾ ਵਿੱਚ ਆਲਰੇਡੀ ਪੜ੍ਹ ਰਹੇ ਸਟੂਡੈਂਟਾਂ ਲਈ ਪੜ੍ਹਾਈ ਦੌਰਾਨ ਕੰਮ ਦੀ ਆਮਦਨੀ ਘੱਟ ਹੋ ਜਾਵੇਗੀ। ਹੁਣ ਵੇਖਣਾ ਇਹ ਹੈ ਕਿ ਇਹ ਨਵੇਂ ਨਿਯਮ ਪੰਜਾਬ ਦੇ ਵਿਦਿਆਰਥੀਆਂ ਦੇ ਕੈਨੇਡਾ ਜਾਣ ਦੇ ਸੁਪਨੇ ਨੂੰ ਰੋਕਣਗੇ ਜਾਂ ਉਹਨਾਂ ਨੂੰ ਹੋਰ ਜ਼ਿੰਮੇਵਾਰ ਤੇ ਤਿਆਰ ਬਣਾਉਣਗੇ।